ਸੜਕ ਤੇ ਰੀਲਾਂ ਦੇ ਲਈ ਨੱਚਦੀਆਂ ਕੁੜੀਆਂ ਤਾਂ ਤੁਸੀਂ ਬਹੁਤ ਵੇਖੀਆਂ ਨੇ, ਬਹੁਤ ਨੈਗੇਟਿਵ ਗੱਲਾਂ ਵੀ ਕੀਤੀਆਂ ਨੇ। ਹੁਣ ਇਹਨਾਂ ਕੁੜੀਆਂ ਨੂੰ ਵੀ ਵੇਖ ਲਵੋ ਜੋ ਸਿਰ ਤੇ ਚੁੰਨੀ ਰੱਖ ਕੇ ਜੋ ਹੈ ਉਹ ਸੜਕ ਤੇ ਸੇਵਾ ਨਿਭਾ ਰਹੀਆਂ ਨੇ ਅਤੇ ਆਪਣੇ ਸੱਭਿਆਚਾਰ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੀਆਂ ਨੇ।
ਰੀਲਾਂ ਨੇ ਬੜੀਆਂ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਪੰਜਾਬ ਦੇ ਵਿੱਚ। ਪਿਛਲੇ ਤਿੰਨ ਚਾਰ ਦਿਨਾਂ ਤੋਂ ਤਾਂ ਜ਼ਿਆਦਾ ਹੀ ਜਿਹੜਾ ਰੌਲਾ ਪੈ ਰਿਹਾ ਜੇ ਰੀਲਾਂ ਜਿਹੜੀਆਂ ਬਣਾਉਂਦੀਆਂ ਧੀਆਂ ਭੈਣਾਂ ਨੇ, ਉਹਨਾਂ ਬਾਰੇ ਕਿਵੇਂ ਦੇ?
ਇਹ ਚੀਜ਼ਾਂ ਬਹੁਤ ਜ਼ਿਆਦੀਆਂ ਮਤਲਬ ਇੰਸਟਾਗ੍ਰਾਮ ਦੇ ਉੱਤੇ, ਜਿਵੇਂ ਪਹਿਲਾਂ ਇੰਸਟਾਗ੍ਰਾਮ ਨਹੀਂ ਹੈਗਾ ਸੀ ਤੇ ਲੋਕ ਐਵੇਂ ਦੀਆਂ ਚੀਜ਼ਾਂ ਪੋਸਟ ਵੀ ਨਹੀਂ ਸੀ ਕਰਦੇ। ਹੁਣ ਇੰਸਟਾਗ੍ਰਾਮ ਇੰਨਾ ਟਰੈਂਡਿੰਗ 'ਚ ਆ ਗਿਆ ਕਿ ਲੋਕਾਂ ਨੇ ਉਹ ਚੀਜ਼ ਦਾ ਫੈਸ਼ਨ ਬਣਾ ਲਿਆ ਵਾ। ਉਹ ਚੀਜ਼ ਫੈਸ਼ਨ 'ਚ ਆਉਣ ਦੇ ਕਰਕੇ ਉਹ ਚੀਜ਼ ਮਤਲਬ ਬਹੁਤ ਇੰਪੈਕਟ ਪਾ ਰਹੀ ਹੈ ਲੋਕਾਂ ਦੇ ਉੱਪਰ। ਇੱਕ ਦੂਜੇ ਵੱਲ ਵੇਖ ਕੇ ਲੋਕ ਉਹ ਚੀਜ਼ ਵੱਲ ਅਟਰੈਕਟ ਹੁੰਦੇ ਆ, ਤਾਂ ਹੀ ਲੋਕ ਇਸ ਸਾਈਡ ਵੱਲ ਜਾ ਰਹੇ ਨੇ।
ਬਹੁਤ ਸਾਰੇ ਲੋਕ ਆਖ ਦਿੰਦੇ ਨੇ ਕਿ ਕੁੜੀਆਂ ਤਾਂ ਸਿਰਫ ਸੱਭਿਆਚਾਰ ਗਵਾ ਰਹੀਆਂ ਨੇ, ਬਹੁਤ ਸਾਰੇ ਲੋਕ ਸਿਰਫ ਨੈਗੇਟਿਵ ਗੱਲਾਂ ਕਰਦੇ ਨੇ, ਪਰ ਕੀ ਹੁਣ ਇਹਨਾਂ ਧੀਆਂ ਨੂੰ ਸ਼ੇਅਰ ਕਰੋਗੇ ਕਿ ਸਿਰ ਤੇ ਚੁੰਨੀ ਰੱਖੀਆਂ ਕੁੜੀਆਂ ਨੂੰ ਵਾਇਰਲ ਕਰੋਗੇ ਜੋ ਹੱਲੇ ਵੀ ਆਪਣੇ ਸੰਸਕਾਰਾਂ ਤੋਂ ਪਿੱਛੇ ਨਹੀਂ ਹਟੀਆਂ?
ਕਈ ਬੱਚੇ ਸਵੇਰੇ ਉੱਠਦਿਆਂ ਸਾਰ ਹੀ ਫੋਨ ਫੜ ਲੈਂਦੇ ਆ, ਤੇ ਚੰਗਾ ਤੇ ਸਵੇਰੇ ਉੱਠਦਿਆਂ ਸਾਰ ਅੱਖਾਂ ਖੁੱਲ੍ਹਣ ਤੋਂ ਪਹਿਲਾਂ ਆਪਾਂ ਨੂੰ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ ਕਿ ਉਹਨੇ ਸਾਨੂੰ ਇਹ ਦਿਨ ਦਿਖਾਇਆ ਹੈ, ਸਵੇਰ ਦਾ ਸਵੇਰ ਚੜ੍ਹੀ ਹੈ, ਤੁਹਾਨੂੰ ਪਰਮਾਤਮਾ ਨੇ ਇਹ ਦਿਨ ਦਿਖਾਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ ਨੇਸ਼ਨ ਪੋਸਟ ਚੈਨਲ ਦੇ ਨਾਲ। ਮੌਸਮ ਦਾ ਪਾਰਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਤਾਪਮਾਨ ਜਿਹੜਾ ਹੈ ਸੰਤਾਲੀ ਅਠਤਾਲੀ ਦੇ ਆਸ-ਪਾਸ ਪਹੁੰਚ ਗਿਆ ਹੈ। ਇਸ ਤੋਂ ਪਾਉਣ ਵਾਸਤੇ, ਰਾਹਤ ਪਾਉਣ ਵਾਸਤੇ ਅਸੀਂ ਸਬੀਲਾਂ ਲਾਉਂਦੇ ਹਾਂ, ਜਲ ਦੀ ਸੇਵਾ ਨਿਭਾਉਂਦੇ ਹਾਂ, ਪਰ ਅੱਜ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਪੁੱਜੇ ਹਾਂ, ਜਿੱਥੇ ਬਹੁਤ ਹੀ ਪਿਆਰੀ ਤਸਵੀਰ ਸਾਹਮਣੇ ਆਈ ਹੈ। ਤਿੰਨ ਭੈਣਾਂ ਨੇ ਜਿਹੜੀਆਂ ਸਬੀਲ ਦੀ ਸੇਵਾ ਯਾਨੀ ਕਿ ਜਲ ਦੀ ਸੇਵਾ ਨਿਭਾ ਰਹੀਆਂ ਨੇ। ਤਾਂ ਬਹੁਤ ਵਧੀਆ ਤਸਵੀਰ ਹੈ, ਪ੍ਰੇਰਨਾ ਦਿੱਤੀ ਜਾ ਰਹੀ ਹੈ, ਪ੍ਰੇਰਨਾ ਜ਼ਰੂਰ ਮਿਲੇਗੀ ਇਹਨਾਂ ਭੈਣਾਂ ਨੂੰ ਦੇਖ ਕੇ, ਕਿਉਂਕਿ ਅੱਜ ਦਾ ਜ਼ਮਾਨਾ ਜਿਹੜਾ ਹੈ ਰੀਲਾਂ ਦਾ ਜ਼ਮਾਨਾ ਹੈ। ਰੀਲਾਂ ਬਣਾਉਂਦੀਆਂ ਨੇ ਸਾਡੀਆਂ ਧੀਆਂ ਭੈਣਾਂ, ਪਰ ਉਹਨਾਂ ਦੇ ਸਿਰ ਦੇ ਉੱਪਰ ਚੁੰਨੀ ਨਹੀਂ ਹੁੰਦੀ। ਅਸੀਂ ਵੀਡੀਓ ਜਿਹੜੀ ਹੈ ਪਰਿਵਾਰ ਦੇ ਵਿੱਚ ਨਹੀਂ ਦੇਖ ਪਾਉਂਦੇ ਉਹ ਜਿਹੀਆਂ ਵੀਡੀਓ ਜਿਹੜੀਆਂ ਨੇ, ਪਰ ਇਹ ਭੈਣਾਂ ਵੱਲ ਵੇਖ ਕੇ ਜ਼ਰੂਰ ਇੱਕ ਪ੍ਰੇਰਨਾ ਮਿਲ ਰਹੀ ਹੈ। ਸਿਰ ਦੇ ਉੱਪਰ ਚੁੰਨੀ ਹੈ, ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਨੇ। ਸਾਡਾ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ ਜਿਹੜਾ ਅਮੀਰ ਵਿਰਸਾ ਮੰਨਿਆ ਜਾਂਦਾ ਹੈ, ਉਸ ਦੀ ਇਹ ਪਿਆਰੀ ਤਸਵੀਰ ਹੈ। ਕਿਉਂਕਿ ਸਾਡੇ ਜਿਹੜੇ ਸੇਵਾ ਭਾਵਨਾ ਨਾਲ ਜੁੜੀਆਂ ਹੋਈਆਂ ਧੀਆਂ ਭੈਣਾਂ ਜਿਹੜੀਆਂ ਨੇ, ਉਹਨਾਂ ਨੂੰ ਸਾਰੇ ਹੀ ਬੜੀ ਵਧੀਆ ਨਜ਼ਰ ਨਾਲ ਦੇਖਦੇ ਨੇ। ਪਰ ਅੱਜ ਦਾ ਜ਼ਮਾਨਾ ਜਿਹੜਾ ਹੈ ਰੀਲਾਂ ਦਾ ਜ਼ਮਾਨਾ, ਜਿਵੇਂ ਮੈਂ ਪਹਿਲਾਂ ਦੱਸ ਰਿਹਾ, ਬਹੁਤ ਹੀ ਪੰਜਾਬ ਪੰਜਾਬ ਦੇ ਵਿੱਚ ਇਸ ਵੇਲੇ ਜ਼ਿਆਦਾ ਚਰਚਾ ਰੀਲਾਂ ਦੀ ਬਣੀ ਹੋਈ ਹੈ। ਤਾਂ ਰੀਲਾਂ ਜਿਹੜੀਆਂ ਧੀਆਂ ਭੈਣਾਂ ਬਣਾਉਂਦੀਆਂ ਨੇ, ਉਹਨਾਂ ਨੂੰ ਜ਼ਰੂਰ ਇਸ ਵੀਡੀਓ ਤੋਂ ਜ਼ਰੂਰ ਸੇ- ਸੇਧ ਲੈਣੀ ਚਾਹੀਦੀ ਨੇ। ਇਹ ਜਿਹੜੀਆਂ ਸਾਡੀਆਂ ਧੀਆਂ ਨੇ, ਇਹ ਅੱਜ ਦੂਜਿਆਂ ਨੂੰ ਸੇਧ ਵੀ ਦੇ ਰਹੀਆਂ ਨੇ ਅਤੇ ਪੂਰੇ ਸੱਚੇ ਮਨ ਦੇ ਨਾਲ, ਸਰਧਾ ਦੇ ਨਾਲ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਹੈ, ਬਰਤਨ ਦੀ ਸੇਵਾ ਨਿਭਾਈ ਜਾ ਰਹੀ ਹੈ। ਇਹ 'ਚ ਵੱਡੀ ਭੈਣ ਜਿਹੜੀ ਆ ਜਲ ਦੀ ਸੇਵਾ ਨਿਭਾ ਰਹੀ ਹੈ, ਜਲ ਪਿਲਾ ਰਹੀ ਹੈ, ਤੇ ਦੂਜੀਆਂ ਜਦੋਂ ਭੈਣਾਂ ਨੇ ਜਿਹੜੀਆਂ ਬਰਤਨ ਧੋ ਰਹੀਆਂ ਨੇ, ਬਰਤਨ ਧੋ ਕੇ ਜਿਹੜੀਆਂ ਸੇਵਾ ਨਿਭਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੰਮ੍ਰਿਤਸਰ ਦੇ ਚਾਲੀ ਤੋਂ ਪੰਜਾਹ ਕਿਲੋਮੀਟਰ ਦੂਰ ਤੋਂ ਇਹ ਤਿੰਨੋਂ ਭੈਣਾਂ ਆਉਂਦੀਆਂ ਨੇ, ਤਾਂ ਨਿਰੰਤਰ ਜਿਹੜੀ ਇਹਨਾਂ ਦੀ ਸੇਵਾ ਹੈ ਜਾ- ਜਾਰੀ ਹੈ। ਤਾਂ ਸਾਡੇ ਨਾਲ ਭੈਣ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਭੈਣੇ, ਕੀ ਨਾਮ ਹੈ ਤੁਹਾਡਾ?
ਕਸਮਜੋਤ ਕੌਰ।
ਭੈਣੇ, ਕਿੱਥੋਂ ਆਏ ਤੁਸੀਂ?
ਅਸੀਂ ਅੱਲੋਵਾਲ ਤੋਂ ਆਏ, ਖਿਲਚੀਆਂ ਦੇ ਨੇੜੇ ਪਿੰਡ ਹੈ ਅੱਲੋਵਾਲ। ਹਾਂਜੀ।
ਤੁਹਾਡੇ ਬਾਰੇ ਜਾਣਨਾ ਚਾਹੁੰਦੇ ਹਾਂ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਬੀਐਸਸੀ ਫੈਸ਼ਨ ਡਿਜ਼ਾਈਨਿੰਗ ਕੀਤੀ ਹੋਈ ਹੈ, ਅੱਗੇ ਫਰਦਰ ਐਮਐਸਸੀ 'ਚ ਐਡਮਿਸ਼ਨ ਲੈਣੀ ਹੈ।
ਕਹਿੰਦੇ ਮੈਂ ਦੇਖ ਰਿਹਾ ਬੜੀ ਸਰਦਾ ਨਾਲ ਤੁਸੀਂ ਸੇਵਾ ਨਿਭਾ ਰਹੇ ਹੋ, ਬਰਤਨ ਮਾਂਜ ਰਹੇ ਹੋ, ਸਿਰ ਦੇ ਉੱਪਰ ਚੁੰਨੀ ਹੈ ਔਰ ਵਾਹਿਗੁਰੂ ਜੀ ਦਾ ਜਾਪ ਵੀ ਜਪਿਆ ਜਾ ਰਿਹਾ ਤੁਹਾਡੇ ਵੱਲੋਂ। ਕਿੰਨਾ ਕੁ ਮਨ ਨੂੰ ਚੈਨ ਮਿਲਦਾ?
ਬਹੁਤ ਵਧੀਆ ਲੱਗ ਰਿਹਾ ਹੈ ਇੱਥੇ ਆ ਕੇ, ਕਿਹਨੂੰ ਨਹੀਂ ਵਧੀਆ ਲੱਗਦਾ? ਇਹ ਧਰਤੀ ਐਵੇਂ ਦੀ ਕਿ ਇੱਥੇ ਆ ਕੇ ਸਭ ਨੂੰ ਬਹੁਤ ਵਧੀਆ ਫੀਲ ਹੁੰਦਾ। ਹਾਂਜੀ।
ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਸਾਡਾ ਪੰਜਾਬੀ ਵਿਰਸਾ ਜਿਹੜਾ ਅਮੀਰ ਵਿਰਸਾ ਮੰਨਿਆ ਜਾਂਦਾ ਹੈ, ਪੰਜਾਬ ਦਾ ਸੱਭਿਆਚਾਰ ਜਿਹੜਾ ਸਭ ਤੋਂ ਵੱਡਾ ਸੱਭਿਆਚਾਰ ਮੰਨਿਆ ਜਾਂਦਾ ਹੈ। ਪਰ ਅੱਜ ਦੀਆਂ ਧੀਆਂ ਭੈਣਾਂ ਜਿਹੜੀਆਂ ਨੇ ਸਾਡੀਆਂ, ਉਹ ਜਦੋਂ ਰੀਲਾਂ ਬਣਾਉਂਦੀਆਂ ਨੇ, ਅਸੀਂ ਪਰਿਵਾਰ ਦੇ ਵਿੱਚ ਨਾ ਤਾਂ ਉਸ ਰੀਲਾਂ ਨੂੰ ਦੇਖ ਪਾਉਂਦੇ ਹਾਂ ਤੇ ਨਾ ਪਰਿਵਾਰ ਦੇ ਵਿੱਚ ਬੈਠ ਕੇ ਉਹਨਾਂ ਨੂੰ ਦੇਖ ਆਪਾਂ ਸੁਣ ਪਾਉਂਦੇ ਹਾਂ। ਕਿਵੇਂ ਦੇਖਦੇ ਹੋ?
ਬਹੁਤ ਸਾਰੇ ਕੰਸੈਪਟ ਇੰਸਟਾਗ੍ਰਾਮ ਦੇ ਉੱਪਰ ਚੱਲ ਰਹੇ, ਕੁਝ ਚੰਗੇ ਕੁਝ ਮਾੜੇ। ਇਹ ਆਪਣੀ ਸੋਚ ਹੈ ਕਿ ਆਪਾਂ ਕਿੱਧਰ ਨੂੰ ਜਾਣਾ ਹੈ। ਕੁਝ ਲੋਕ ਆ ਜਿਵੇਂ ਕਿ ਬ- ਬਹੁਤ ਬੁਰੀਆਂ ਚੀਜ਼ਾਂ ਕਰ ਰਹੇ ਇੰਸਟਾਗ੍ਰਾਮ ਦੇ ਉੱਤੇ, ਬਹੁਤ ਜਿਹੜੀਆਂ ਨੈਗੇਟਿਵ ਚੀਜ਼ਾਂ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ। ਹੁਣ ਇਹਨਾਂ ਵਿੱਚ ਉਹਨਾਂ ਦੇ ਘਰਦਿਆਂ ਦਾ ਵੀ ਰੋਲ ਹੈਗਾ, ਕਿਉਂਕਿ ਜੇ ਉਹਨਾਂ ਦੇ ਪੇਰੈਂਟਸ ਅਲਾਓ ਕਰਦੇ ਆ ਜਾਂ ਉਹਨਾਂ ਨੂੰ ਫੋਟੋਗ੍ਰਾਫ ਜਾਂ ਵੀਡੀਓ ਵਗੈਰਾ ਬਣਾਉਣਾ ਅਲਾਓ ਕਰਦੇ, ਤਾਂ ਹੀ ਉਹ ਇੱਥੇ ਮਤਲਬ ਇਸ ਜਗ੍ਹਾ ਤੱਕ ਪਹੁੰਚਦੇ ਆ। ਜੇਕਰ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਅਲਾਓ ਨਹੀਂ ਕਰਨਗੇ ਤੇ ਕੋਈ ਬੰਦਾ ਕਿਵੇਂ ਇੰਨੀ ਅੱਗੇ ਤੱਕ ਚਲੇ ਜਾਏਗਾ? ਇੱਥੇ ਪੇਰੈਂਟਸ ਦਾ ਵੀ ਰੋਲ ਹੈਗਾ ਕਿ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣੀ ਚਾਹੀਦੀ। ਜੇਕਰ ਪੇਰੈਂਟਸ ਨੂੰ ਮਤਲਬ ਸਿੱਖ ਧਰਮ ਬਾਰੇ ਨੌਲੇਜ ਹੋਊਗੀ ਤਾਂ ਹੀ ਉਹ ਆਪਣੇ ਬੱਚਿਆਂ ਨੂੰ ਅੱਗੇ ਨੌਲੇਜ ਦੇ ਪਾਉਣਗੇ।
ਅੱਜ ਦਾ ਜ਼ਮਾਨਾ ਜ਼ਰੂਰੀ ਹੈ ਜੀ, ਸਾਨੂੰ ਆਪਣੇ ਧਰਮ ਨਾਲ ਜੁੜਨਾ ਚਾਹੀਦਾ ਹੈ, ਸਾਡੇ ਧਰਮ ਨੂੰ ਪ੍ਰ- ਪ੍ਰਚਾਰ ਹੋਣਾ ਚਾਹੀਦਾ ਹੈ। ਪਰ ਬਹੁਤੇ ਜਿਹੜੇ ਨੇ ਅੱਜ ਦੇ ਜ਼ਮਾਨੇ ਦੇ ਵਿੱਚ ਰੀਲਾਂ ਦੇ ਪ੍ਰਚਾਰ ਹੋ ਰਿਹਾ, ਉਹ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਨੇ ਜਿਹੜੀਆਂ ਅਸੀਂ ਪਰਿਵਾਰ ਦੇ ਵਿੱਚ ਨਹੀਂ ਦੇਖ ਪਾਉਂਦੇ। ਸਾਡੇ ਛੋਟੇ ਛੋਟੇ ਬੱਚੇ ਜਦੋਂ ਮੋਬਾਈਲ ਫੜਦੇ ਨੇ ਤਾਂ ਸਾਨੂੰ ਆਪ ਨੂੰ ਡਰ ਰਹਿੰਦਾ ਹੈ ਕਿ ਪਤਾ ਨਹੀਂ ਕਿਸ ਤਰ੍ਹਾਂ ਦੀ ਵੀਡੀਓ ਸਾਹਮਣੇ ਆ ਜਾਣੀ ਹੈ, ਜਿਸ ਨਾਲ ਸਾਨੂੰ ਸਿਰ ਸ਼ਰਮ ਨਾਲ ਨੀਵਾਂ ਹੋ ਜਾਣਾ। ਪਰ ਤੁਹਾਡੇ ਜਿਹੀਆਂ ਧੀਆਂ ਭੈਣਾਂ ਦੇਖਦੇ ਹਾਂ ਅੱਜ ਵੀ ਤਾਂ ਸਾਡਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਕਿ ਇਹ ਵੀ ਸਾਡਾ ਪੰਜਾਬੀ ਸੱਭਿਆਚਾਰ ਹੈ ਤੇ ਉਹ ਵੀ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਨੀ- ਨੀਵਾਂ ਹੋ ਜਾਂਦਾ। ਤਾਂ ਕਿਵੇਂ ਦੇਖਦੇ ਹੋ ਉਹਨਾਂ ਚੀਜ਼ਾਂ ਨੂੰ?
ਇਹ ਚੀਜ਼ਾਂ ਬਹੁਤ ਜ਼ਿਆਦੀਆਂ ਮਤਲਬ ਇੰਸਟਾਗ੍ਰਾਮ ਦੇ ਉੱਤੇ, ਜਿਵੇਂ ਪਹਿਲਾਂ ਇੰਸਟਾਗ੍ਰਾਮ ਨਹੀਂ ਹੈਗਾ ਸੀ ਤੇ ਲੋਕ ਐਵੇਂ ਦੀਆਂ ਚੀਜ਼ਾਂ ਪੋਸਟ ਵੀ ਨਹੀਂ ਸੀ ਕਰਦੇ। ਹੁਣ ਇੰਸਟਾਗ੍ਰਾਮ ਇੰਨਾ ਟ੍ਰੈਂਡਿੰਗ 'ਚ ਆ ਗਿਆ ਕਿ ਲੋਕਾਂ ਨੇ ਉਹ ਚੀਜ਼ ਦਾ ਫੈਸ਼ਨ ਬਣਾ ਲਿਆ ਵਾ। ਉਹ ਚੀਜ਼ ਫੈਸ਼ਨ 'ਚ ਆਉਣ ਦੇ ਕਰਕੇ ਉਹ ਚੀਜ਼ ਮਤਲਬ ਬਹੁਤ ਇੰਪੈਕਟ ਪਾ ਰਹੀ ਹੈ ਲੋਕਾਂ ਦੇ ਉੱਪਰ। ਇੱਕ ਦੂਜੇ ਵੱਲ ਵੇਖ ਕੇ ਲੋਕ ਉਹ ਚੀਜ਼ ਵੱਲ ਅਟਰੈਕਟ ਹੁੰਦੇ ਆ, ਤਾਂ ਹੀ ਲੋਕ ਇਸ ਸਾਈਡ ਵੱਲ ਜਾ ਰਹੇ ਨੇ।
ਤੁਹਾਡੇ ਪਿਤਾ ਜੀ ਕੀ ਕਰਦੇ?
ਮੇਰੇ ਪਾਪਾ ਐਕਸ ਸਰਵਿਸਮੈਨ ਹੈ ਆਰਮੀ।
ਤਾਂ ਬੜੀ ਵਧੀਆ ਉਹਨਾਂ ਨੇ ਤੁਹਾਨੂੰ ਜਿਹੜੀ ਹੈ ਸੱਭਿਆਚਾਰ ਨਾਲ ਜੋੜਿਆ। ਅਸੀਂ ਧੰਨਵਾਦੀ ਹਾਂ ਉਸ ਪਿਤਾ ਦੇ ਵੀ ਜਿਸ ਦੀਆਂ ਤੁਸੀਂ ਧੀਆਂ ਜੇ ਚੋਣੀ। ਅੱਜ ਦਾ ਜ਼ਮਾਨਾ ਹੀ ਇਹੋ ਜਿਹਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮਾਂ ਪਿਓ ਵੀ ਸਭ ਤੋਂ ਵੱਡਾ ਰੋਲ ਮਾਡਲ ਹੁੰਦਾ ਹੈ। ਜੇ ਸਾਡੀਆਂ ਮਾਂ ਬਾਪ ਹੀ ਸਾਨੂੰ ਮਨਾ ਕਰਨਗੇ ਤੇ ਸਾਡਾ ਜਿਹੜਾ ਆਉਣ ਵਾਲਾ ਸਮਾਂ ਬਚਿਆ ਜਾਏ।
ਇਹ ਆਪਣੇ ਮੰਮਾ ਪਾਪਾ ਦੇ ਉੱਪਰ ਆ, ਜਿਵੇਂ ਕਿ ਜੇ ਆਪਾਂ ਨੂੰ ਕੋਈ ਮਤਲਬ ਉਹ ਚੀਜ਼ ਲਈ ਰੋਕ ਰਿਹਾ, ਮਨਾ ਕਰ ਰਿਹਾ। ਹੁਣ ਆਪਾਂ ਛੋਟੇ ਬੱਚੇ ਹੁੰਦੇ, ਜਿਵੇਂ ਛੋਟੇ ਹੁੰਦੇ ਆ, ਆਪਾਂ ਨੂੰ ਕੋਈ ਮਤਲਬ ਮੰਮਾ ਪਾਪਾ ਮਨਾ ਕਰਦੇ ਕਿ ਇੱਥੇ ਨਹੀਂ ਜਾਣਾ ਤੇ ਆਪਾਂ ਥੋੜ੍ਹੀ ਚਲੇ ਜਾਂਗੇ। ਜੇ ਆਪਣੇ ਪੇਰੈਂਟਸ ਉਹ ਚੀਜ਼ ਦੇ ਵਿੱਚ ਰੋਲ ਪਲੇ ਕਰਨਗੇ ਤੇ ਆਪਾਂ ਕਿਵੇਂ ਗਲਤ ਸਾਈਡ 'ਤੇ ਚਲੇ ਜਾਂਗੇ। ਇਹ ਆਪਣੇ ਮੰਮਾ ਪਾਪਾ ਦੇ ਉੱਪਰ ਡਿਪੈਂਡ ਕਰਦਾ, ਕੁਛ ਆਪਣੇ 'ਤੇ ਵੀ ਡਿਪੈਂਡ ਕਰਦਾ। ਕੁਝ ਬੱਚੇ ਇੱਦਾਂ ਦੇ ਜਿਹੜੇ ਮੰਮਾ ਪਾਪਾ ਦੀ ਗੱਲ ਸੁਣਦੇ ਹੀ ਨਹੀਂ ਆ, ਮਤਲਬ ਉਹਨਾਂ ਦੇ ਕਹਿਣੇ ਦੇ ਵਿੱਚ ਹੈ ਨਹੀਂ ਗੇ ਜਾਂ ਉਹਨਾਂ ਦੀ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਉਹ ਚੀਜ਼ਾਂ ਆਪਣੇ ਮੰਮਾ ਪਾਪਾ ਦੇ ਉੱਪਰ ਜਾਂ ਆਪਣੀ ਪਰਵਰਿਸ਼ ਦੇ ਉੱਪਰ ਆਪਾਂ ਕਹਿ ਸਕਦੇ।
ਤਾਂ ਜ਼ਰੂਰ ਜੀ, ਇਹ ਅਸਲੀ ਕਮਾਈ ਹੈ, ਇਹ ਅਸਲੀ ਪੜ੍ਹਾਈ ਹੈ, ਕਿਉਂਕਿ ਪੜ੍ਹਾਈ ਉਹ ਨਹੀਂ ਹੈ ਕਿ ਅਸੀਂ ਜ਼ਰੂਰੀ ਨਹੀਂ ਹੈ ਕਿ ਵੀਡੀਓ ਬਣਾਉਣ ਵਾਸਤੇ ਸਿਰ ਤੋਂ ਚੁੰਨੀ ਲਾਹੁਣੀ ਹੈ। ਸਿਰ ਤੇ ਚੁੰਨੀ ਰੱਖ ਕੇ ਵੀ ਜਿਹੜੀ ਹੈ ਦੁਨੀਆ ਦਾ ਪਿਆਰ ਮਿਲਦਾ ਹੈ, ਅਸੀਸਾਂ ਮਿਲਦੀਆਂ ਨੇ, ਦੁਆਵਾਂ ਮਿਲਦੀਆਂ ਨੇ। ਇਹ ਧੀਆਂ ਭੈਣਾਂ ਦੇ ਸਿਰ ਦੇ ਉੱਪਰ ਸਾਡੀਆਂ ਜਿਹੜੀਆਂ ਨੇ ਜਲ ਦੀ ਸੇਵਾ ਨਿਭਾ ਰਹੀਆਂ ਨੇ, ਸਿਰ ਦੇ ਉੱਪਰ ਚੁੰਨੀ ਹੈ। ਮੈਨੂੰ ਯਾਦ ਆ ਕਿ ਇਸ ਵੀਡੀਓ ਨੂੰ ਬਹੁਤ ਪਿਆਰ ਮਿਲਣਾ ਹੈ, ਦੇਸਾਂ ਵਿਦੇਸਾਂ ਤੋਂ ਬਹੁਤ ਸਾਰਾ ਪਿਆਰ ਮਿਲੇਗਾ ਇਹਨਾਂ ਧੀਆਂ ਵੱਲ ਵੇਖ ਕੇ, ਕਿਉਂਕਿ ਉਹਨਾਂ ਧੀਆਂ ਨੂੰ ਵੀ ਦੇਖਦੇ ਅਸੀਂ ਤਾਂ ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਜਾਂਦਾ। ਪਰ ਇਹ ਜਿਹੜੀਆਂ ਸਿਰ ਦੇ ਉੱਪਰ ਚੁੰਨੀ ਲੈ ਕੇ ਸੇਵਾ ਨਿਭਾ ਰਹੀਆਂ ਨੇ, ਬਰਤਨ ਧੋਏ ਜਾ ਰਹੇ ਨੇ, ਜਲ ਦੀ ਸੇਵਾ ਨਿਭਾਈ ਜਾ ਰਹੀ ਹੈ, ਤਾਂ ਇਹ ਸਾਡਾ ਸਾਰਿਆਂ ਦਾ ਹੀ ਪੰਜਾਬੀਅਤ ਦਾ ਤੇ ਪੰਜਾਬੀਆਂ ਦਾ ਨਾਮ ਅਤੇ ਮਾਣ ਉੱਚਾ ਹੋਏਗਾ। ਤਾਂ ਦੂਜੀ ਭੈਣ ਵੀ ਸਾਡੇ ਨਾਲ ਹੈ। ਭੈਣੇ, ਕੀ ਨਾਮ ਹੈ ਤੁਹਾਡਾ?
ਮਹਿਕਪ੍ਰੀਤ ਕੌਰ।
ਇਹ ਕਿੱਥੋਂ ਆਏ ਤੁਸੀਂ?
ਅੱਲੋਵਾਲ ਤੋਂ, ਖਡੂਰ ਸਾਹਿਬ ਦੇ ਨੇੜੇ।
ਕਿੰਨੀ ਦੂਰ ਹੈ ਇੱਥੋਂ?
ਚਾਲੀ ਕੁ ਕਿਲੋਮੀਟਰ।
ਧੁੱਪ ਬੜੀ ਹੈ, ਤਾਪਮਾਨ ਜਿਹੜਾ ਹੈ ਸੰਤਾਲੀ ਅਠਤਾਲੀ ਦੇ ਨੇੜੇ ਤੇੜੇ ਹੈ, ਤਾਂ ਕਿਵੇਂ ਆਏ ਹੋ ਤੁਸੀਂ ਇੱਥੇ ਦਰਬਾਰ ਸਾਹਿਬ?
ਬੱਸ 'ਤੇ।
ਬੱਸ ਤੇ ਆਏ?
ਹਾਂਜੀ।
ਮਾਤਾ ਪਿਤਾ ਜੀ ਨਾਲ ਆਏ ਨੇ?
ਨਹੀਂ, ਭੈਣਾਂ ਹੀ ਨਾਲ।
ਭੈਣਾਂ।
ਹਾਂਜੀ।
ਤਾਂ ਅੱਜ ਸੇਵਾ ਨਿਭਾ ਰਹੇ ਉੱਥੇ ਤੁਸੀਂ, ਤਾਂ ਕਿੰਨਾ ਕੁ ਮਨ ਨੂੰ ਚੈਨ ਮਿਲਿਆ ਇੱਥੇ?
ਵਧੀਆ ਲੱਗ ਰਿਹਾ, ਬਹੁਤ ਸਕੂਨ ਮਿਲ ਰਿਹਾ, ਬਹੁਤ ਵਧੀਆ ਲੱਗ ਰਿਹਾ। ਜਿੱਦਾਂ ਰਾਹੀ ਆ ਰਹੇ ਨੇ, ਪਿਆਸੇ ਨੇ, ਉਹਨਾਂ ਨੂੰ ਆਉਂਦੇ ਜਾਂਦਿਆਂ ਨੂੰ ਪਾਣੀ ਪਿਲਾ ਕੇ ਉਹਨਾਂ ਦੀ ਪਿਆਸ ਬੁਝਾਈ ਜਾ ਰਹੀ ਹੈ। ਬਹੁਤ ਹੀ ਵਧੀਆ ਸਕੂਨ ਮਿਲ ਰਿਹਾ ਦਿਲ।
ਕਹਿੰਦੇ ਅੱਜ ਦਾ ਜ਼ਮਾਨਾ ਜਿਹੜਾ ਹੈ ਨਾ, ਵੀਡੀਓ ਜਿਹੜੀਆਂ ਰੀਲਾਂ ਨੇ ਬੜੀਆਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਪੰਜਾਬ ਦੇ ਵਿੱਚ। ਪਿਛਲੇ ਤਿੰਨ ਚਾਰ ਦਿਨਾਂ ਤੋਂ ਤਾਂ ਜ਼ਿਆਦਾ ਹੀ ਜਿਹੜਾ ਰੌਲਾ ਪੈ ਰਿਹਾ ਜੇ ਰੀਲਾਂ ਜਿਹੜੀਆਂ ਬਣਾਉਂਦੀਆਂ ਧੀਆਂ ਭੈਣਾਂ ਨੇ, ਉਹਨਾਂ ਬਾਰੇ ਕਿਵੇਂ ਦੇ?
ਇਹ ਤਾਂ ਸਰ ਹੁਣ ਆਪਣੇ ਆਪ 'ਤੇ ਹੈ ਕਿ ਆਪਾਂ ਆਪਾਂ ਆਪਣੀ ਜ਼ਿੰਦਗੀ ਨੂੰ ਕਿਵੇਂ ਦਾ ਬਣਾਉਣਾ ਹੈ। ਸ਼ੁਰੂ ਤੋਂ ਆਪਣੇ ਮਾਂ ਪਿਓ ਨੇ ਆਪਾਂ ਨੂੰ ਕਿਵੇਂ ਦੀ ਸਿੱਖਿਆ ਦਿੱਤੀ ਹੈ ਕਿ ਆਪਾਂ ਸ਼ੁਰੂ ਤੋਂ ਕਿਵੇਂ ਦਾ ਫੋਨ ਵੱਲ ਜ਼ਿਆਦਾ ਧਿਆਨ ਰੱਖਣਾ ਕਿ ਆਪਾਂ ਆਪਣੇ ਪਰਮਾਤਮਾ ਵੱਲ, ਪਾਠ ਪੂਜਾ ਵੱਲ ਧਿਆਨ ਰੱਖਣਾ ਹੈ। ਉਹ ਤਾਂ ਆਪਣੇ ਮਾਂ ਪਿਓ 'ਤੇ ਆਪਣੇ ਦੇ ਉੱਪਰ ਹੈ ਕਿ ਆਪਾਂ ਸਵੇਰੇ ਉੱਠ ਕੇ ਪਾਠ ਕਰਦੇ ਹਾਂ ਕਿ ਨਹੀਂ ਕਰਦੇ, ਪਰਮਾਤਮਾ ਦੇ ਨਾਲ ਜੁੜੇ ਹਾਂ ਕਿ ਨਹੀਂ ਜੁੜੇ। ਕਈ ਬੱਚੇ ਸਵੇਰੇ ਉੱਠਦੇ ਸਾਰ ਹੀ ਫੋਨ ਫੜ ਲੈਂਦੇ ਆ, ਤੇ ਚੰਗਾ ਤਾਂ ਸਵੇਰੇ ਉੱਠਦਿਆਂ ਸਾਰ ਅੱਖਾਂ ਖੁੱਲ੍ਹਣ ਤੋਂ ਪਹਿਲਾਂ ਆਪਾਂ ਨੂੰ ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ ਕਿ ਉਹਨੇ ਸਾਨੂੰ ਇਹ ਦਿਨ ਦਿਖਾਇਆ ਹੈ, ਸਵੇਰ ਦਾ ਸਵੇਰ ਚੜ੍ਹੀ ਹੈ, ਤੁਹਾਨੂੰ ਪਰਮਾਤਮਾ ਨੇ ਇਹ ਦਿਨ ਦਿਖਾਇਆ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ ਸਭ ਤੋਂ ਪਹਿਲਾਂ।
ਕਹਿੰਦੇ ਅੱਜ ਦਾ ਟ੍ਰੈਂਡ ਬਣ ਗਿਆ, ਕਹਿੰਦੇ ਸਿਰ ਦੇ ਉੱਪਰ ਚੁੰਨੀ ਲੈਣੀ ਜਿਹੜੀ ਆ ਰੀਲਾਂ ਦੇ ਵਿੱਚ ਨਾ, ਉਹਨੂੰ ਟ੍ਰੈਂਡ ਹੀ ਬਣ ਗਿਆ ਜੇ ਸਿਰ ਦੇ ਉੱਪਰ ਚੁੰਨੀ ਨਹੀਂ ਲੈਣੀ ਤਾਂ ਵੀਡੀਓ ਨਹੀਂ ਵਾਇਰਲ ਨਹੀਂ ਹੋਣੀ। ਪਰ ਤੁਸੀਂ ਅੱਜ ਸਿਰ ਦੇ ਉੱਪਰ ਚੁੰਨੀ ਹੈ ਤਾਂ ਮੈਨੇ ਮੇਰਾ ਆਪਣਾ ਮਾਣ ਨਾਲ ਮਨ ਜ਼ਰੂਰ ਜ਼ਰੂਰ ਉੱਚਾ ਹੋਇਆ ਕਿ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ ਜਿਹੜੀਆਂ ਅੱਜ ਵੀ ਸਿੱਧਾ ਸਾਦਾ ਜਿਹੜਾ ਬਾਣਾ ਪਾ ਕੇ, ਲਿਬਾਸ ਪਾ ਕੇ ਤੁਸੀਂ ਸੇਵਾ ਨਿਭਾ ਰਹੇ ਹੋ। ਕਿਵੇਂ ਦੇਖਦੇ ਹੋ ਜੀ ਵੀਡੀਓ ਵਾਇਰਲ ਵੀਡੀਓ ਵਾਇਰਲ ਹੁੰਦਾ ਤੇ ਵਿਊ ਦਾ ਬੜਾ ਅੱਜ ਕੱਲ੍ਹ ਚੱਲਦਾ ਪਿਆ ਜੀ?
ਸਰ, ਕਿਸੇ ਵੀ ਫੋਲੋਅਰ ਨੇ ਨਾਲ ਨਹੀਂ ਖੜ੍ਹਨਾ, ਸਭ ਤੋਂ ਪਹਿਲਾਂ ਆਪਣੇ ਮਾਂ ਪਿਓ ਨੇ ਨਾਲ ਖੜ੍ਹਨਾ, ਜਿਨ੍ਹਾਂ ਨੇ ਸਾਨੂੰ ਇੰਨੀ ਚੰਗੀ ਸਿੱਖਿਆ ਦਿੱਤੀ ਹੈ ਕਿ ਸਿਰ 'ਤੇ ਚੁੰਨੀ ਰੱਖੋ, ਪਰਮਾਤਮਾ ਦਾ ਨਾਮ ਜਪੋ, ਆਪਣਾ ਸਿੰਪਲ ਬਾਣਾ ਪਾਓ, ਸਭ ਕੁਛ ਆਪਣੇ ਪਰਮਾਤਮਾ ਨੇ ਆਪਣੇ ਲੜ ਲਾਇਆ ਇਸ ਚੀਜ਼ ਨੂੰ। ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਨੂੰ ਸਾਰਾ ਕੁਛ ਵਿੱਚ ਹੀ ਮਿਲਦਾ ਹੈ ਕਿ ਆਪਾਂ ਨੂੰ ਪਾਠ ਕਰਨਾ ਚਾਹੀਦਾ, ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ, ਸਿਰ 'ਤੇ ਚੁੰਨੀ ਰੱਖਣੀ ਚਾਹੀਦੀ ਹੈ। ਫੋਲੋਅਰਸ ਨੇ ਨਾਲ ਨਹੀਂ ਖੜ੍ਹਨਾ, ਫੋਲੋਅਰਸ ਸਿਰਫ ਫੋਨ 'ਤੇ ਉੱਤੇ ਹੀ ਰਹਿ ਜਾਂਦੇ।
ਬਹੁਤ ਬਹੁਤ ਮਿਹਰਬਾਨੀ ਜੀ। ਤਾਂ ਜ਼ਰੂਰ ਜੀ, ਜਿਹੜੇ ਫਾਲੋਅਰਸ ਹੁੰਦੇ ਨੇ ਉਹ ਸਿਰਫ ਫੋਨਾਂ ਦਾ ਹੀ ਸੀਮਿਤ ਰਹਿ ਜਾਂਦੇ ਨੇ, ਜਦੋਂ ਮਾੜਾ ਸਮਾਂ ਆਉਂਦਾ ਉਦੋਂ ਪਰਿਵਾਰ ਦੇ ਦੋ ਜਾਂ ਤਿੰਨ ਮੈਂਬਰ ਹੀ ਉੱਥੋਂ ਤਾਈਂ ਪਹੁੰਚਦੇ ਨੇ। ਤਾਂ ਤਸਵੀਰਾਂ ਸਾਡੇ ਸਾਰਿਆਂ ਦੇ ਸਾਹਮਣੇ ਆ, ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਅਸੀਂ ਸਾਰੇ ਹੀ ਭਲੀ ਭਾਤੀ ਜਾਣੂ ਹਾਂ ਉਸ ਤੋਂ। ਪਰ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਉਹਨਾਂ ਨਾਲੋਂ ਬਿਹਤਰ ਵੀਡੀਓ ਇਹ ਹੈ। ਇਹ ਜਿਹੜੀ ਵੀਡੀਓ ਹੈ, ਇਸ ਨਾਲ ਪਰਿਵਾਰ ਦੇ ਵਿੱਚ ਬੈਠ ਕੇ ਅਸੀਂ ਜ਼ਰੂਰ ਧੀਆਂ ਭੈਣਾਂ ਨੂੰ ਇਹ ਸੇਧ ਜ਼ਰੂਰ ਦੇਵਾਂਗੇ, ਇਹ ਵੀ ਸਾਡੀਆਂ ਧੀਆਂ ਭੈਣਾਂ ਨੇ ਤੇ ਉਹ ਵੀ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ ਵੀਡੀਓ ਬਣਾਉਂਦੀਆਂ ਨੇ, ਸਿਰ ਤੇ ਚੁੰਨੀ ਨਹੀਂ ਲੈਂਦੀਆਂ। ਪਰ ਇਹ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ, ਇਹਨਾਂ ਨੂੰ ਦੇਖਣ ਤੋਂ ਬਾਅਦ ਜ਼ਰੂਰ ਮਨ ਨੂੰ ਚੈਨ ਮਿਲਿਆ ਹੈ ਕਿ ਅੱਜ ਵੀ ਸਾਡਾ ਪੰਜਾਬੀ ਵਿਰਸਾ ਜਿਹੜਾ ਪੰਜਾਬੀ ਸੱਭਿਆਚਾਰ ਹੈ ਜਿੰਦਾ ਹੈ। ਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਦੂਰ ਤੋਂ ਤਿੰਨੇ ਭੈਣਾਂ ਆਈਆਂ ਨੇ ਅਤੇ ਇੱਥੇ ਸੇਵਾ ਜਲ ਦੀ ਸੇਵਾ ਨਿਭਾਈ ਜਾ ਰਹੀ ਹੈ। ਬਾਬਾ ਜੀ ਵੀ ਸਾਡੇ ਨਾਲ ਨੇ ਜਿਹੜੇ ਕਿ ਪਿਛਲੇ ਕਈ ਸਮਾਂ ਤੋਂ ਜਿਹੜੀ ਇੱਥੇ ਜਲ ਦੀ ਸੇਵਾ ਨਿਭਾ ਰਹੇ ਨੇ। ਤਾਂ ਬਾਬਾ ਜੀ ਦੀ ਸੇਵਾ ਨੂੰ ਵੀ ਸਲਾਮ ਹੈ। ਇੱਥੇ ਜਿਹੜੇ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਜਲ ਜਲ ਦੀ ਸੇਵਾ ਨਿਭਾਉਂਦੇ ਨੇ ਅਤੇ ਉਹਨਾਂ ਨੂੰ ਜਿਹੜੀ ਹੈ ਰਾਹਤ ਜ਼ਰੂਰ ਮਿਲਦੀ ਹੈ। ਤਾਂ ਬਾਬਾ ਜੀ ਨਾਲ ਵੀ ਗੱਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਫਤਿਹ ਜੀ।
ਬਾਬਾ ਜੀ, ਮੈਂ ਇਹ ਤਿੰਨ ਭੈਣਾਂ ਨੂੰ ਦੇਖਿਆ ਸੇਵਾ ਨਿਭਾ ਰਹੀਆਂ ਨੇ, ਮਨ ਨੂੰ ਬਹੁਤ ਚੈਨ ਮਿਲਿਆ ਹੈ। ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੀ?
ਬਾਬਾ ਜੀ ਦੱਸੋ, ਸੇਵਾ ਨੂੰ ਤੇ ਮਨ ਨੂੰ ਆਨੰਦ ਆਉਂਦਾ ਹੀ ਹੈ। ਬਹੁਤ ਧੰਨਵਾਦ ਹੈ ਗੁਰੂ ਸਾਹਿਬ ਦਾ, ਬੱਚੇ ਸੇਵਾ ਕਰਦੇ ਪਏ ਹੈ। ਬੱਚਿਆਂ ਨੂੰ, ਕਈ ਬੱਚੇ ਸੇਵਾ ਤੋਂ ਕੰਨੀ ਕਤਰਾਉਂਦੇ ਨੇ, ਪਰ ਇਹ ਬੱਚੇ ਨੂੰ ਸੇਵਾ ਦਾ ਨਾਂ ਲਿਆ, ਇਹਨਾਂ ਦੇ ਮਨ ਚ ਅੰਦਰ ਖੁਸ਼ੀ ਜਿਹੀ ਮਹਿਸੂਸ ਹੋਈ ਹੈ ਤੇ ਸੇਵਾ ਕਰਨ ਵਾਸਤੇ ਆ ਗਏ ਆ ਤੇ ਬੱਚੇ ਸੇਵਾ ਕਰਦੇ ਪਏ ਨੇ ਤੇ ਬਹੁਤ ਵਧੀਆ ਨੇ ਜਿਹੜੇ ਬੱਚੇ ਸੇਵਾ, ਵੇਖੋ ਸੇਵਾ ਕਰਦੇ ਜੇ ਬੱਚੇ, ਜਿੱਥੇ ਇਹਨਾਂ ਨੂੰ ਤੇ ਧੰਨਤਾ ਕਹਿਣਾ ਹੀ ਹੈ, ਲੇਕਿਨ ਨਾਲ ਦੇ ਨਾਲ ਇਹਨਾਂ ਦੇ ਮਾਂ ਨੂੰ ਵੀ, ਪਿਤਾ ਨੂੰ ਵੀ ਧੰਨਤਾ ਯੋਗ। ਲੋਕੀ ਕਹਿਣਗੇ ਵਾਹ, ਧੰਨ ਹੈ ਵੇ ਪਿਤਾ, ਧੰਨ ਹੈ ਮਾਤਾ, ਜਦੋਂ ਜੋ ਸੇਵਾ ਕਰਨਗੇ। ਤੇ ਜਿਹੜੀਆਂ ਬੱਚੇ ਪੁੱਠਾ ਕੰਮ ਕਰਦੇ ਨੇ, ਉਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ। ਹੁਣ ਉਹ ਜਿਹੜੀ ਬੀਬੀ ਮਰ ਗਈ ਹੈ ਜਿਹੜੀ, ਉਹਦੇ ਮਰਨ ਤੋਂ ਬਾਅਦ ਉਹ ਕਹਿੰਦੇ ਤਿੰਨ ਬੰਦੇ ਉਹਦੇ ਸੰਸਕਾਰ ਤੇ ਗਏ ਨੇ ਤੇ ਲਾਹਨਤਾਂ ਹੀ ਹੈ, ਇਹ ਤੋਂ ਵੱਡੀ ਲਾਹਨਤ।
ਪਰ ਆਂਦੇ ਫਾਲੋਅਰ ਬੜੇ ਸੀ ਉਹਦੇ।
ਉਹ ਗਿਣਤੀ ਦੇ ਬਾਬਾ ਜੀ ਉਹਦੇ ਉਸ ਤਰ੍ਹਾਂ ਹੀ ਨਾ ਟੀਵੀ ਦੇ ਉਸ ਤਰ੍ਹਾਂ ਮੋਬਾਈਲ ਵਿੱਚ ਸੀ ਨਾ, ਤੇ ਮਜ਼ਾ ਤੇ ਹੁੰਦਾ ਨਾ ਮੈਦਾਨ ਚ ਆਵੇ ਤੇ ਫੁੱਲਵਰ। ਬਾਕੀ ਹੁਣ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਨਾਂ ਲਾਉਂਦੇ ਪਏ ਆ, ਮੈਂ ਅੰਮ੍ਰਿਤਪਾਲ ਸਿੰਘ, ਮੈਂ ਕਿਹਾ ਉਹਨੇ ਕੰਮ ਇਹ ਕੀਤਾ ਨਹੀਂ, ਲੇਕਿਨ ਸਰਕਾਰਾਂ ਬੜੀਆਂ ਗੰਦੀਆਂ ਨੇ, ਉਹਨੂੰ ਕੋਈ ਨਾ ਕੋਈ ਕਿਉਂ ਬੋਲਦਾ ਹੈ, ਅੜਦਾ ਹੈ ਤੇ ਖੜਦਾ ਹੈ। ਜਿਹੜਾ ਸਰਕਾਰਾਂ ਦੇ ਅੱਗੇ ਅੜੇਗਾ ਖੜੇਗਾ, ਉਹ ਸਰਕਾਰਾਂ ਦੇ ਕੰਨਾਂ 'ਚ, ਸਰਕਾਰ ਕੋਈ ਵੀ ਆਈ ਹੈ, ਸਰਕਾਰ ਕੋਈ ਵੀ ਹੈ, ਚਾਹੇ ਉਹ ਸਰਕਾਰ ਅੰਗਰੇਜ਼ਾਂ ਦੀ ਸੀ, ਚਾਹੇ ਇਸ ਵਰਤਮਾਨ ਦੀ ਸਰਕਾਰ ਹੈ, ਕੋਈ ਵੀ ਸਰਕਾਰ ਹੈ, ਇਹਨਾਂ ਦੇ ਅੱਗੇ ਕੋਈ ਰੜਕ ਅੜੇਗਾ ਤੇ ਸਰਕਾਰਾਂ ਤੇ ਇਹਨਾਂ ਦੇ ਕੰਨਾਂ 'ਚ ਰੜਕੇਗਾ ਆਪਣਾ।
ਬਾਬਾ ਜੀ, ਮੈਂ ਦੇਖ ਰਿਹਾ ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ ਬਣਿਆ ਹੋਇਆ ਜੀ, ਕਹਿੰਦੇ ਜਿਹੜੀ ਰੀਲ ਹੈ ਨਾ ਸਿਰ ਤੇ ਚੁੰਨੀ ਲਈ ਹੈ ਤੇ ਉਹ ਰੀਲ ਨਹੀਂ ਚੱਲਦੀ, ਪਰ ਇਹ ਧੀਆਂ ਭੈਣਾਂ ਸਾਡੀਆਂ ਸਿਰ ਦੇ ਉੱਪਰ ਚੁੰਨੀ ਲੈ ਕੇ ਬੜੀ ਸਰਧਾ ਦੇ ਨਾਲ ਸੇਵਾ ਨਿਭਾ ਰਹੀਆਂ ਨੇ। ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਬਹੁਤ ਸੋਹਣਾ ਹੈ, ਬਹੁਤ ਵਧੀਆ ਹੈ। ਹੁਣ ਇੱਥੇ ਕੈਮਰੇ ਵਾਲੇ ਜਿਹੜੇ ਨੇ, ਇਹ ਕੁੜੀ ਇਹ ਖੁਦ ਉਹ ਚੁੰਨੀ ਕੁੜੀ ਨੂੰ ਕਹਿੰਦੇ ਕਿ ਉਹ ਕੈਮਰੇ ਤੋਂ ਸਿਰ ਤੋਂ ਚੁੰਨੀ ਲੈ ਦਿਓ। ਇੱਥੇ ਕੈਮਰੇ ਵਾਲੇ ਨੇ ਨਾ ਉਹ ਕੁੜੀ ਨੇ ਸਿਰ ਤੇ ਚੁੰਨੀ ਲਈ ਵੀ ਹੋਏਗੀ ਨਾ, ਉਹਨੂੰ ਕਹਿਣਗੇ ਸਿਰ ਤੇ ਚੁੰਨੀ ਲਾਹ ਦਿਓ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਬਹੁਤ ਮਾੜੀ ਗੱਲ ਹੈ ਕਿ ਚੁੰਨੀ ਜਿਹੜੀ ਇੱਕ ਸਾਡਾ ਸ਼ਿੰਗਾਰ ਹੈ, ਸਿਰ ਦੇ ਸਿਰ ਤੇ ਪੱਗ, ਪੱਗ ਸ਼ਿੰਗਾਰ ਹੈ, ਚੁੰਨੀ ਸ਼ਿੰਗਾਰ ਹੈ। ਇਹ ਪੰਜਾਬ ਦੀ ਨਿਸ਼ਾਨੀ ਹੈ, ਪੰਜਾਬ ਦੀ ਨਿਸ਼ਾਨੀ ਹੈ। ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ।
ਤੁਹਾਡਾ ਵੀ ਤਜਰਬਾ ਬਹੁਤ ਹੈ, ਪਰ ਅੱਜ ਤੁਸੀਂ ਇਸ ਅ, ਪਰਿਵਾਰ ਦੀਆਂ ਧੀਆਂ ਨੂੰ ਦੇਖ ਰਹੇ ਹੋ ਤਾਂ ਮਨ ਨੂੰ ਕਿੰਨੀ ਕੁ ਅ, ਵੈਸੇ ਚੈਨ ਮਿਲਿਆ ਜੇ ਸਕੂਨ ਜਿੰਨਾ ਕੁ ਮਿਲਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਹ ਤਾਂ ਇੱਕ ਨਾ ਬੱਚਿਆਂ ਨੂੰ ਬਹੁਤ ਵੇਖੋ ਸੇਵਾ ਕਰਦੇ ਕਿ ਬੱਚੇ ਪੰਜ ਮਿੰਟ ਦਸ ਮਿੰਟ ਸੇਵਾ ਕਰਕੇ ਆ ਕੇ, ਲੇਕਿਨ ਉਹ ਬੱਚੇ ਕਾਫੀ ਟਾਈਮ ਤੋਂ ਸੇਵਾ ਕਰਦੇ। ਸਤਿਗੁਰੂ ਦੀ ਕਿਰਪਾ ਕਰਨ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਇਹਨਾਂ ਮਾਂ ਪਿਓ ਨੂੰ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਸੇਵਾ ਵਿੱਚ ਬਹੁਤ ਆਨੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜ਼ਰੂਰ ਜੀ, ਬਹੁਤ ਹੀ ਪਿਆਰੀਆਂ ਤਸਵੀਰਾਂ ਨੇ, ਤੁਸੀਂ ਦੇਖ ਰਹੇ ਹੋ ਤਿੰਨ ਭੈਣਾਂ ਨੇ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ। ਹਮ, ਜਿਹੜੀ ਕਿ ਮੌਸਮ ਦਾ ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਉੱਥੇ ਹੀ ਇਹ ਜਿਹੜੀਆਂ ਤਿੰਨ ਭੈਣਾਂ ਨੇ ਜਲ ਦੀ ਸੇਵਾ ਨਿਭਾ ਰਹੀਆਂ ਨੇ ਅਤੇ ਜਿਹੜੀ ਹੈ ਜ਼ਰੂਰ ਗਰਮੀ ਤੋਂ, ਮੌਸਮ ਤੋਂ ਰਾਹਤ ਦਿਲਾਉਂਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਦੂਜੇ ਪਾਸੇ ਹੀ ਬਹੁਤ ਵਧੀਆ ਤਸਵੀਰ ਵੀ ਸਾਹਮਣੇ ਆਈ ਹੈ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਰੀਲਾਂ ਬਣਾਉਂਦੀਆਂ ਨੇ, ਉਹਨਾਂ ਨੂੰ ਵੀ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਜ਼ਰੂਰੀ ਨਹੀਂ ਹੈ ਕਿ ਸਿਰ ਤੋਂ ਚੁੰਨੀ ਲਾਹ ਕੇ ਹੀ ਰੀਲ ਬਣਾਈ ਜਾਵੇ ਜਾਂ ਸਿਰ ਤੋਂ ਚੁੰਨੀ ਲਾਹ ਕੇ ਵੀਡੀਓ ਬਣਾਈ ਜਾਵੇ ਤਾਂ ਉਹੀ ਵਾਇਰਲ ਹੁੰਦੀਆਂ ਨੇ। ਇਹਨਾਂ ਦਾ ਜਿਹੜਾ ਹੈ ਬਾਣਾ, ਇਹਨਾਂ ਦੀ ਸਰਧਾ ਦੇਖ ਕੇ ਜ਼ਰੂਰ ਮਨ ਨੂੰ ਚੈਨ ਮਿਲਿਆ ਕਿ ਧੀਆਂ ਜਿਹੜੀਆਂ ਨੇ ਸਿਰ ਦੇ ਉੱਪਰ ਚੁੰਨੀ ਲੈ ਕੇ ਵੀ ਬੜੇ ਮਾਣ ਨਾਲ, ਬੜੀ ਸਰਧਾ ਦੇ ਨਾਲ ਜਿਹੜੀ ਹੈ ਸੇਵਾ ਨਿਭਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ nation post channel ਦੇ ਨਾਲ।